ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕਿ ਸਾਡੀ ਯਾਤਰਾ ਉਹ ਗੋਵਿੰਦ ਧਾਮ ਤੋਂ ਲੈ ਕੇ hemkund sahib ਜੀ ਤੱਕ ਆ, 6 ਤਰੀਕ, 6ਵਾਂ ਮਹੀਨਾ 2024, ਤੇ ਅਸੀਂ ਆਪਣੀ ਅੱਜ ਯਾਤਰਾ ਸਵੇਰ ਦੇ 4 ਵਜੇ ਸਟਾਰਟ ਕਰਨ ਜਾ ਰਹੇ ਹਾਂ। ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਆਪਾਂ ਰਸਤੇ ਦੇ ਵਿੱਚ ਮਿਲਦੇ ਹਾਂ ਤੇ ਉੱਥੋਂ ਟਰੈਕ ਦੀਆਂ ਵੀਡੀਓ ਬਣਾ ਕੇ ਵਿੱਚ ਐਡ ਕਰਾਂਗੇ। ਵਾਹਿਗੁਰੂ ਜੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ। ਦਿਨ ਚੜ੍ਹ ਗਿਆ, ਕਾਫੀ ਦੂਰ ਆ ਗਏ, 5 ਵੱਜ ਗਏ। ਉੱਥੇ ਕਰ ਲਾਂਗੇ। ਹਾਂ, ਰੋਹਤਾਂਗ ਆ ਤੇ ਸਿਸੂ ਆ।
ਪਹਿਲੇ ਸਿਸੂ।
ਮਹੀਨਾ ਰੁਕ ਕੇ ਬਣਾਉਣਾ।
ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਮਾਰਨਿੰਗ, ਸੁਪਰਭਾਤ। ਸੁਪਰਭਾਤ ਕੀ, ਸੁਪਰਭਾਤ। ਵਾਹਿਗੁਰੂ ਕਿਰਪਾ ਕਰੀਂ ਮੁੰਡੇ ਤੇ ਚੜ੍ਹ ਜਾਵੇ।
ਆਪਾਂ ਤਾਂ ਚੜ੍ਹ ਜਾਣਾ ਮਨ ਆਪਾਂ ਨੂੰ ਕੋਈ ਦਿੱਕਤ ਨਹੀਂ, ਇੰਨਾ ਕੁ ਤਾਂ ਆਪਣਾ ਲੱਤਾਂ 'ਚ ਦਮ ਹੈਗਾ।
ਚੜ੍ਹਦਾ ਔਖਾ ਹੀ ਆ।
ਮੈਂ ਤਾਂ ਬਾਈ ਕਰਕੇ ਨਾਲ ਨਾਲ ਤੁਰ ਰਿਹਾ।
ਵਧੀਆ, ਬਾਈ ਨਾਲ ਹੌਲੀ ਹੌਲੀ ਤੁਰਿਆ ਜਾਂਦਾ।
ਆਹ ਤੇ ਬਾਈ ਆਉਂਦਾ। ਆਪਾਂ ਬਾਈ ਕਰਕੇ ਨਾਲ ਨਾਲ ਤੁਰ ਰਹੇ, ਨਹੀਂ ਤਾਂ ਹੁਣ ਕਦੋਂ ਦੇ ਪਹੁੰਚ ਜਾਣਾ ਸੀ ਆਪਾਂ ਤਾਂ।
ਕਿੰਨੀ ਤਰੀਕ ਹੈ ਅੱਜ?
6। ਬਣਾਈ ਤੇ ਜਾਣਾ।
ਹਾਂ, ਠੀਕ ਹੈ, ਪੌੜੀਆਂ ਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਅੱਜ ਤੇ ਆਉਂਦਾ ਉਹ ਅੱਠਵੀਂ ਯਾਤਰਾ ਉਹਦੀ ਬਹੁਤ ਟਾਈਮ।
ਅੱਛਾ।
ਹਰ ਸਾਲ ਇਸ ਵਾਰ ਪਲਸਰ ਲੈ ਕੇ ਆਇਆ।
ਕੋਈ ਨਹੀਂ, ਕੋਈ ਨਹੀਂ, ਆਪਾਂ ਵੀ ਹੁਣ ਯਾਤਰਾਵਾਂ ਤੇ ਹੀ ਆ, ਕੋਈ ਚੱਕਰ ਨਹੀਂ, ਯਾਤਰਾਵਾਂ ਤੇ ਹੀ ਰਹਿਣਾ।
ਟਰੱਕ ਦੇ ਸਗੋਂ ਵੀ ਪਰਾਂ ਵਾਲੇ ਪਾਸੇ।
ਹੌਲੀ ਹੌਲੀ ਨਾ, ਜਿਵੇਂ ਮੈਂ ਕਹਿ ਦਈਏ, ਅੱਧੀਆਂ ਜਿਹੜੀਆਂ ਚੀਜ਼ਾਂ ਜ਼ਰੂਰੀ ਹੈ ਨਾ, ਆਪਾਂ ਉਹ ਪੂਰੀਆਂ।
ਇੱਧਰ ਵੀ ਸਾਡੇ ਕਦੇ ਵੀ ਕੈਮਰਾ ਘੁਮਾਏਗਾ, ਸਾਨੂੰ ਵੀ YouTube ਤੇ ਲਿਆ ਮਾੜਾ ਮੋਟਾ, ਸਾਨੂੰ ਵੀ ਲੋਕ ਦੇਖ ਲੈਣਗੇ।
ਓਏ ਆ ਜਾ ਮਾਮਾ, ਤੈਨੂੰ ਕੀ ਨਹੀਂ ਦੇਖਣਾ, ਤੈਨੂੰ ਕੀ ਨਹੀਂ ਦੇਖਣਾ। ਹਾਂ ਹਾਂ, ਤਿਲਕਣ ਬਹੁਤ ਆ ਨਾ।
ਦੇਖ ਕੇ ਬਸ।
ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ hemkunt sahib. ਲਓ ਜੀ, ਆਖਰਕਾਰ ਵਾਹਿਗੁਰੂ ਨੇ ਬੁਲਾਇਆ ਸੀ ਤੇ ਆਪਾਂ ਚੜ੍ਹਾਈਆਂ ਚੜ੍ਹਦੇ ਚੜ੍ਹਦੇ ਪੈਦਲ ਯਾਤਰਾ ਕਰਦੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ hemkunt sahib. ਬਾਕੀ ਦਰਸ਼ਨ ਕਰਵਾਉਂਦੇ ਹਾਂ ਅੰਦਰ ਚੱਲ ਕੇ, ਮੱਥਾ ਟੇਕਦੇ ਹਾਂ।
15 15 ਦਾ ਜ਼ਿਆਦਾ ਹੋਇਆ।
ਹੁਣ ਦੇਖੋ ਸੰਗਤ ਬਹੁਤ ਤਾਦਾਦ ਦੇ ਵਿੱਚ ਸੰਗਤ ਆਈ ਹੋਈ ਆ। ਹਾਂ, ਵਾਹਿਗੁਰੂ ਜੀ।
ਅਰਦਾਸ ਹੋਣ ਲੱਗ ਗਈ ਆ, ਅਰਦਾਸ ਹੋਣ ਲੱਗ ਗਈ ਆ, ਅਰਦਾਸ ਜਾਵਾਂਗੇ ਆਪਾਂ। ਚਲ 12 ਵਜੇ ਵਾਲੀ ਕਰ ਲਾਂਗੇ। 8:30, 8:40 7।
ਕਲਗੀਧਰ ਪਾਤਸ਼ਾਹ ਆਪਣੇ ਤਪ ਅਸਥਾਨ ਸੱਚਖੰਡ ਸ੍ਰੀ hemkunt sahib ਬਾਰੇ ਆਪਣੀ ਰਚਨਾ ਸ੍ਰੀ ਦਸਮ ਗ੍ਰੰਥ ਜੀ ਦੇ ਬਚਿੱਤਰ ਨਾਟਕ ਦੇ 6ਵੇਂ ਅਧਿਆਏ ਵਿੱਚ ਸਭ।
ਹਰ ਸਿਮਰਨ ਕੀ ਅਸਲ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰਾ। ਕਰ ਕਿਰਪਾ ਜਿਸ ਆਪ ਬੁਝਾਇਆ। ਅਣਖ ਬਿਗਨ ਜਹਿ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੈ। ਅਣਖ ਥਾਵੇ ਕੋ ਨਾਉ ਤੇਰਾ ਥਾਉ, ਨਿਮਾਣੇ ਕੋ ਪ੍ਰਭ ਤੇਰੋ ਮਾਨ। ਸਗਲ ਘਟਾ ਕੋ ਦੇਵ ਦਾਨ, ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਆਨੀ ਹਰ ਕੋ ਜਸ ਰਸਨ ਬਖਾਨੀ। ਸਗਲ ਥਾਨ ਤੇ ਉਹ ਊਤਮ ਥਾਨ, ਨਾਨਕ ਜਿਹ ਘਟ ਵਸੈ ਹਰ ਨਾਮ। ਸ਼ਲੋਕ। ਜਾਤ ਨੀਰਾ ਉਪਾਵ ਸਿਆਣਪ ਸਗਲ ਤੇ ਰਹਿਤ, ਸਭ ਕੋ ਜਾਣੈ ਆਤਮ ਕੀ ਰਹਿਤ। ਜਿਸ ਭਾਵ ਸਲੈ ਨਰ ਲਾਏ, ਥਾਨ ਤਨੰਤ ਰਹਿਆ ਸਮਾਏ। ਸੋ ਸੇਵਕ ਜਿਸ ਕਿਰਪਾ ਕਰੀ, ਨਿਮਖ ਨਿਮਖ ਜਪ ਨਾਨਕ ਹਰੀ। ਸ਼ਲੋਕ।
ਪੁਰਖ ਪਰਬ੍ਰਹਮ ਸੁਆਮੀ, ਸਮਰੱਥ ਪੁਰਖ ਪਰਬ੍ਰਹਮ ਸੁਆਮੀ। ਮੀਤ ਕਰੇ ਸੋਈ ਹਮ ਮਾਨਾ, ਮੀਤ ਕਰੇ ਸੋਈ ਹਮ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਅਤਿ ਹੀਰਨ ਮੈਂ ਤਬ ਜੂਝ ਮਰੋ, ਅਤਿ ਹੀਰਨ ਮੈਂ ਤਬ ਜੂਝ ਮਰੋ, ਅਤਿ ਹੀਰਨ ਮੈਂ ਤਬ ਜੂਝ ਮਰੋ, ਅਤਿ ਹੀਰਨ ਮੈਂ ਤਬ ਜੂਝ ਮਰੋ।
ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ।
ਪ੍ਰਭ ਕਿਰਪਾ ਤੇ ਹੋਏ ਪ੍ਰਕਾਸ਼, ਪ੍ਰਭ ਦਇਆ ਤੇ ਕਮਲ ਵਿਗਾਸ। ਪ੍ਰਭ ਕਿਰਪਾ ਬਚੈ ਮਨ ਕੋਇ, ਪ੍ਰਭ ਦਇਆ ਤੇ ਮਨ ਹੋਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਾਡਾ ਇਹ ਵਲੌਗ ਅੱਜ ਸਮਾਪਤ ਹੋ ਰਿਹਾ। hemkund sahib ਦੀ ਯਾਤਰਾ ਬੜੀ ਵਧੀਆ ਲੰਘੀ ਸਾਡੀ, ਤੇ ਸਾਡੀਆਂ ਪਿਛਲੀ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਤੇ ਹੁਣ ਅਸੀਂ ਜਾ ਰਹੇ ਹਾਂ ਇੱਥੋਂ ਜੋਸ਼ੀ,
ਨਹੀਂ ਨਹੀਂ, ਗੋਬਿੰਦ ਧਾਮ।
ਹਾਂ ਹਾਂ, ਗੋਬਿੰਦ ਧਾਮ, ਸੌਰੀ। ਅਸੀਂ ਹੁਣ ਇਸ ਤੋਂ ਬਾਅਦ ਜਾ ਰਹੇ ਹਾਂ ਗੋਬਿੰਦ ਧਾਮ, ਤੇ ਅੱਗੇ ਬਣਾ ਕੇ ਪਾਵਾਂਗੇ ਵੀਡੀਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਲਾਈਕ, ਸ਼ੇਅਰ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ ਆਪਣਾ ਚੈਨਲ ਵਧੀਆ ਵਧੀਆ ਵੀਡੀਓ ਦੇਖਣ ਲਈ।
ਲਾਈਕ, ਸ਼ੇਅਰ, ਕਮੈਂਟ ਸ਼ੇਅਰ ਕਰਦਾ ਕਰੋ ਵੀਰੇ।
ਹੋਰ ਬਾਕੀ ਕਮੈਂਟ 'ਚ ਦੱਸਿਓ ਵੀ ਆਪਾਂ ਅੱਗੇ ਦਾ ਟ੍ਰਿਪ ਕਿੱਥੋਂ ਦਾ ਕੱਢੀਏ, ਤੇ ਕੋਸ਼ਿਸ਼ ਆ ਵੀ ਆਪਾਂ ਮਨਾਲੀ ਦਾ ਤਾਂ ਹੈਗਾ ਹੀ ਹੈਗਾ ਅਗਲੇ ਮੰਥ ਤੇ।
ਮਨਾਲੀ ਦਾ ਤਾਂ ਹੈਗਾ ਅਗਲੇ ਮੰਥ ਤੇ।
ਹਾਂ, ਬਾਕੀ ਹੋਰ ਕਿਸ, ਹਾਂ, ਬਾਕੀ ਜਿਹੜੀ ਯਾਤਰਾ ਤੁਸੀਂ ਕਹੋਗੇ ਕਮੈਂਟਾਂ 'ਚ, ਜਿਹੜੀ ਦੀ ਵੱਧ ਡਿਮਾਂਡ ਹੋਊ ਉਸੇ ਦੀ ਆਪਾਂ ਚੱਲਾਂਗੇ।
ਚਲੋ ਬਾਕੀ ਇੱਥੇ ਤੁਸੀਂ ਕਹੋਗੇ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Audio Jungle. Audio Jungle.